ਓ bhande kali kara lo.
ਦੋਸਤੋ, ਇਹ ਜਿਹੜਾ ਤੁਸੀਂ ਹੋਕਾ ਸੁਣਿਆ ਨਾ ਹੁਣ, ਇਹ ਬਹੁਤ ਪੁਰਾਣੀ ਇੱਕ ਪੰਜਾਬੀ ਫਿਲਮ ਦਾ ਗਾਣਾ, ਜਿਹਦੇ 'ਚ ਇੱਕ ਬੰਦਾ ਪਿੰਡ 'ਚ ਹੋਕਾ ਦਿੰਦਾ ਕਿ ਭਾਂਡੇ ਕਲੀ ਕਰਾ ਲਓ ਜੀ। ਇਹ ਉਹ ਵੇਲਾ ਸੀ ਜਦੋਂ ਪਿੰਡਾਂ 'ਚ ਜਾਂ ਕਿਤੇ ਵੀ ਸਟੀਲ ਦੇ ਬਰਤਨ ਨਹੀਂ ਸੀ ਹੁੰਦੇ, ਕੱਚ ਦੇ ਭਾਂਡੇ ਨਹੀਂ ਸੀ ਹੁੰਦੇ, ਜਾਂ ਕਰੋਕਰੀ ਜਿਹੜੀ ਅੱਜ ਕੱਲ੍ਹ ਚੀਨੀ ਦੇ ਬਰਤਨ ਚੱਲੇ ਉਹ ਨਹੀਂ ਸੀ ਹੁੰਦੀ, ਅਤੇ ਪਿੱਤਲ ਦੇ ਅਤੇ ਕੈਂਹ ਦੇ ਬਰਤਨ ਹੋਇਆ ਕਰਦੇ ਸੀ ਅਤੇ ਉਹਨਾਂ ਨੂੰ ਨਾ ਸਮੇਂ-ਸਮੇਂ 'ਤੇ ਇੱਦਾਂ ਕਲੀ ਕਰਾਉਣਾ ਪੈਂਦਾ ਸੀ। ਕਲੀ ਦੀ ਪ੍ਰੋਸੈਸ ਹੁੰਦੀ ਹੈ, ਤੁਸੀਂ ਵੇਖੋਗੇ ਅੱਜ ਕਿਵੇਂ ਪਤੀਲੀ ਚਮਕੀ ਹੈ। ਇੱਕ ਜੰਗਾਲ ਜਿਹਾ ਟਾਈਪ ਲੱਗ ਜਾਂਦਾ ਹੁੰਦਾ ਸੀ ਲਗਾਤਾਰ ਉਸ ਬਰਤਨ ਨੂੰ ਯੂਜ਼ ਕਰਦਿਆਂ ਕਰਦਿਆਂ। ਰੇਤ ਨਾਲ, ਸੁਆਹ ਨਾਲ ਰਗੜ ਰਗੜ ਕੇ ਮਾਂਜਣੇ ਪੈਂਦੇ ਸੀ, ਪਰ ਫਿਰ ਵੀ ਸਮਾਂ ਪਾ ਕੇ ਉਹ ਅੰਦਰੋਂ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਸੀ, ਜਿਸ ਕਰਕੇ ਸ਼ਹਿਰ ਲੈ ਕੇ ਜਾਏ ਜਾਂਦੇ ਸੀ ਭਾਂਡੇ। ਅਤੇ ਇਸ ਤਰ੍ਹਾਂ ਇੱਕ ਕਾਰੀਗਰ ਬੈਠਾ ਹੁੰਦਾ ਸੀ, ਨਿੱਕੀ ਜਿਹੀ ਭੱਠੀ ਜਿਹੀ ਲਾ ਕੇ ਅੱਗ 'ਤੇ ਤੇਜ਼ਾਬ ਪਾ ਕੇ, ਅਤੇ ਇੱਕ ਖਾਸ ਕੈਮੀਕਲ ਹੈ ਰੂੰ ਜਿਹਦੇ ਨਾਲ ਉਸ ਨੂੰ ਨਾ ਅੰਦਰੋਂ ਫੇਰ ਕੇ ਅਤੇ ਚਿੱਟੇ ਕੱਢ ਦਿੰਦੇ ਸੀ।
ਪਿੱਤਲ ਦਾ ਹੈ, ਪਿੱਤਲ ਦਾ ਨਾ
ਕੈਂਹ ਦੇ ਬਰਤਨਾਂ ਨੂੰ ਪਾਲਿਸ਼ ਹੋਇਆ ਕਰਦੀ ਸੀ ਨਾਲੇ, ਅਤੇ ਜਿਹੜੇ ਪਿੱਤਲ ਦੇ ਭਾਂਡੇ ਨੇ ਇਹਨਾਂ ਨੂੰ ਯਾਨੀ ਕਿ ਕਲੀ ਹੋਇਆ ਕਰਦੀ ਸੀ।
ਹੈ ਬਾਪੂ ਜੀ, ਇਹ ਪਿੱਤਲ ਦਾ ਹੈ।
ਆਹ ਤੁਸੀਂ ਵੇਖੋਗੇ ਨਾਲ ਨਾਲ ਆਹ ਜਿਹੜੀ ਸਗਲੀ ਹੈ ਇਹਨੂੰ, ਇਹ ਯਾਨੀ ਕਿ ਕਿਸੇ ਦੇ ਘਰੋਂ ਆਈ ਅਤੇ ਇਹ ਬਾਬਾ ਜੀ ਕਿਵੇਂ ਇਸ ਨੂੰ ਧੋ ਕੇ ਸਾਫ਼ ਕਰਦੇ ਨੇ। ਫਿਰ ਪਹਿਲਾਂ ਪਾਣੀ ਨਾਲ ਧੋਇਆ, ਸਾਬਣ ਨਾਲ, ਅਤੇ ਬਾਅਦ ਵਿੱਚ ਤੇਜ਼ਾਬ ਜਿਹੇ ਨਾਲ ਵੀ ਧੋਂਦੇ ਨੇ। ਉਸ ਤੋਂ ਬਾਅਦ ਗਰਮ ਕਰਦੇ ਨੇ ਅੱਗ 'ਤੇ, ਅਤੇ ਫਿਰ ਉਹਦੇ ਵਿੱਚ ਇੱਕ ਨਾ ਖਾਸ ਕੈਮੀਕਲ ਜਾਂ ਕੋਈ ਲਾ ਕੇ ਨਾ ਟਿੱਕੇ ਜਿਹੇ ਲਾਉਂਦੇ ਨਿੱਕੇ ਨਿੱਕੇ, ਅਤੇ ਫਿਰ ਰੂੰ ਫੜ ਕੇ ਹੱਥ 'ਚ ਅਤੇ ਉਹਨੂੰ ਇੱਦਾਂ ਘੁਮਾ ਦਿੰਦੇ। ਮੈਂ ਹੈਰਾਨ ਰਹਿ ਗਿਆ ਵੀ ਇੰਨੀ ਤਗੜੀ ਪ੍ਰੋਸੈਸ ਹੈ ਇਹ, ਇਕੱਲੇ ਇਕੱਲੇ ਭਾਂਡੇ ਦੀ ਉਹ ਸਾਰੀ ਪ੍ਰੋਸੈਸ ਉਸੇ ਤਰ੍ਹਾਂ ਹੀ ਕਰਨੀ ਪੈਂਦੀ ਏ, ਅਤੇ ਨਾਲ ਦੀ ਨਾਲ ਭੱਠੀ 'ਚ ਇਸ ਤਰ੍ਹਾਂ ਕੋਲਿਆਂ ਦੀ ਅੱਗ ਵੀ ਮਚਾਉਣੀ ਪੈਂਦੀ, ਅਤੇ ਰੇਤ ਵੀ ਰੱਖੀ ਬਾਬਾ ਜੀ ਨੇ।
ਅੱਛਾ ਅੱਛਾ। अरे सर, मैं वीडियो डालूंगा ना इंटरनेट पे, वो आज की जनरेशन को पता तो चले ना।
ਉਹ ਕੈਮੀਕਲ ਦਾ ਮੈਂ ਨਾਂ ਆਇਆ ਅਤੇ ਪੁੱਛਿਆ ਵੀ ਇਹ ਕੀ ਚੀਜ਼ ਹੈ, ਮੈਨੂੰ ਦੱਸਿਆ ਤਾਂ ਨਹੀਂ ਬਾਬੇ ਨੇ। ਇਹ ਤੁਸੀਂ ਵੇਖਿਓ ਜਿਹੜਾ ਆਪਣੇ ਬਜ਼ੁਰਗਾਂ ਨੂੰ ਵੀ ਪੁੱਛ ਕੇ ਵੇਖਿਓ ਕਿ ਆਪਣੇ ਸ਼ਹਿਰ ਭਾਂਡੇ ਕਲੀ ਕਰਨ ਵਾਲਾ ਕਿੱਥੇ ਬਹਿੰਦਾ।
बस ठीक है।
ਸ਼ਾਇਦ ਤੁਹਾਨੂੰ ਮਿਲੇ ਹੀ ਨਾ, ਅਤੇ ਜੇ ਮਿਲਿਆ ਤਾਂ ਕੋਈ ਕਿਸੇ ਪੁਰਾਣੀ ਬਸਤੀ 'ਚ ਇੱਕ ਅੱਧਾ ਜਣਾ ਹੋਏਗਾ। ਹੁੰਦੇ ਜ਼ਰੂਰ ਨੇ, ਅੱਜ ਕੱਲ੍ਹ ਵੀ ਲੋਕਾਂ ਨੇ ਕੈਂਹ ਦੇ ਬਰਤਨ ਰੱਖੇ ਨੇ। ਜਦੋਂ ਕਿਤੇ ਕੋਈ ਸ਼ਗਨ ਸੁਆਰਥ ਕਰਨਾ ਪੈਂਦਾ ਤਾਂ ਉਹਦੇ ਵਾਸਤੇ ਕੈਂਹ ਦੀ ਥਾਲੀ ਜਾਂ ਪਿੱਤਲ ਦਾ ਕੋਈ ਭਾਂਡਾ ਦਾ ਲੋੜ ਪਵੇ, ਉਹਦੇ ਲਈ ਕਹਿੰਦੇ ਵੀ ਚਲੋ ਕਲੀ ਕਰਾ ਲੈਂਦੇ। ਆਹ ਵੇਖੋ, ਜਿਵੇਂ ਮੈਂ ਕਿਹਾ ਸੀ ਨਾ ਕਿ ਗਰਮ ਕਰਕੇ ਅਤੇ ਰੂੰ ਦੇ ਨਾਲ ਇੱਦਾਂ ਫੇਰਦੇ ਨੇ ਵਿੱਚ। ਆਹ ਵੇਖੋ, ਆਹ ਵਾਲੇ ਕੈਮੀਕਲ ਦੀ ਗੱਲ ਕਰਦਾ ਸੀ। ਹੁਣ ਵੇਖੋ ਕਿੱਡੀ ਚਿੱਟੀ ਹੋ ਜਾਂਦੀ ਕਟੋਰੀ ਏ, ਐਂ ਚਮਕੂਗੀ ਜਿਵੇਂ ਚਾਂਦੀ ਵਰਗੀ। ਆਹ ਦੇਖੋ, ਆਹ ਵੇ, ਆਹ ਆ ਉਹ ਪ੍ਰੋਸੈਸ ਕਲੀ ਦੀ ਜਿਹੜੀ ਮੈਂ ਕਹਿ ਰਿਹਾ ਸੀ। ਦੇਖੋ, ਐਨ ਪ੍ਰੋਪਰ ਚਿੱਟਾ ਬਣਾ ਤਾ। ਆਹ ਹਲਕਾ ਹਲਕਾ ਨਾ ਗਰਮ ਜਿਹਾ ਕਰਕੇ ਅਤੇ ਕੋਈ ਉਹ ਜਿਵੇਂ ਉਹ ਨਹੀਂ ਲਾਉਂਦੇ ਹੁੰਦੇ ਕਿਸੇ ਵੀ ਯਾਨੀ ਕਿ ਇਲੈਕਟ੍ਰੋਨਿਕ ਆਈਟਮ ਨੂੰ ਟਾਂਕਾ ਲਾਉਂਦੇ ਹਾਂ ਕਾਵੀਏ ਦੇ ਨਾਲ, ਉਹ ਇੱਕ ਸਿਲਵਰ ਜਿਹੀ ਤਾਰ ਹੁੰਦੀ ਹੈ, ਮਤਲਬ ਉਹਦੇ ਵਰਗੀ ਲੱਗਦੀ ਹੈ, ਸ਼ਾਇਦ ਉਹ ਤਾਂ ਨਹੀਂ ਹੈ।
ਤੇ ਵੇਖੋ ਬਿਲਕੁਲ ਨਾ ਨਵਾਂ ਬਣਾ ਦਿੱਤਾ ਭਾਂਡਾ। ਤੇ ਇੱਕ ਗੱਲ ਦਾ ਇਹ ਗੱਲ ਧਿਆਨ 'ਚ ਰੱਖਣੀ ਹੈ ਕਿ ਇਹ ਕਲੀ ਸਿਰਫ ਅੰਦਰੋਂ ਹੀ ਹੁੰਦੇ ਹੁੰਦੇ ਆ, ਇਹ ਨਹੀਂ ਹੈ ਕਿ ਮੇਰੇ ਵਰਗਾ ਕਹਿ ਦੇ ਜੀ ਬਾਹਰੋਂ ਵੀ ਚਿੱਟਾ ਕੱਢ ਦਿਓ ਤੇ ਫਿਰ ਬੰਦਾ ਗਲ ਪੈ ਜਾਂਦਾ। ਇਹ ਬਾਬੇ ਨੂੰ ਕਿਸੇ ਨੇ ਕਹਿ ਤਾ ਸੀ ਕਿ ਅੰਦਰੋਂ ਤੇ ਕਰਤੀ, ਕਹਿੰਦਾ ਬਾਹਰੋਂ ਵੀ ਕਰ ਦੇ। ਕਿਸੇ ਮੇਰੇ ਵਰਗੇ ਨੂੰ ਬਜ਼ੁਰਗ ਨੇ ਦੇ ਤੀ ਹੋਣੀ ਕਟੋਰੀ ਵੀ ਜਾ ਲੈ ਜਾ, ਤੇ ਬਾਅਦ 'ਚ ਬਾਬਾ ਉਹਦੇ ਗਲ ਪੈ ਗਿਆ। ਇਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ ਨਾ, ਇਹ ਰਾਜਸਥਾਨ ਦੇ ਜੈਪੁਰ ਸ਼ਹਿਰ ਦੀ ਹੈ। ਵੈਸੇ ਟੂਰ 'ਤੇ ਗਏ ਸੀ ਅਸੀਂ ਇੱਕ ਵਾਰੀ ਤੇ ਉੱਥੇ ਹਵਾ ਮਹਿਲ ਦੇ ਕੋਲ ਨਾ ਬਾਬਾ ਜੀ ਮਿਲੇ ਸੀ ਤੇ ਮੈਂ ਬਾਬੇ ਨੂੰ ਕੋਈ ਗੱਲਾਂ ਪੁੱਛਣ ਦੀ ਗੱਲ ਕਰੀ, ਕਹਿੰਦਾ ਬੋਲਣਾ ਨਹੀਂ ਹੈਗਾ, ਮੈਂ ਵੀਡੀਓ ਬਣਾ ਲਾ ਬਣਾਉਣੀ ਆ। ਤੇ ਅਗਲਾ ਵੀ ਕੰਮ ਕਰਦਾ ਸੀ, ਮੈਂ ਤਾਂ ਵਿਹਲਾ ਸੀ। ਤੇ ਆਹ ਜਿਹੜੀ ਸਗਲੀ ਹੁਣ ਬਾਬੇ ਨੇ ਫੜ ਲਈ ਹੈ। ਤੁਸੀਂ ਵੇਖੋ ਕਿ ਮੈਂ 20 ਕੁ ਮਿੰਟ ਰੁਕਿਆ ਸੀ ਬਾਬਾ ਜੀ ਕੋਲ ਤੇ 5-6 ਬਰਤਨ ਉਹਨਾਂ ਨੇ ਇੱਦਾਂ ਕਲੀ ਕਰਤੇ ਸੀ ਤੇ ਮਗਰ ਅਜੇ ਲਾਈਨ ਲੱਗੀ ਪਈ ਸੀ ਕਈ ਲੋਕਾਂ ਦੀ। ਤੇ ਬੜੀ ਮੈਂ ਕਹਿਣਾ ਕਿ ਮਿਹਨਤ ਹੈ ਇਹਨਾਂ ਦੀ। ਕਦੋਂ ਤੋਂ ਕੰਮ ਕਰ ਰਹੇ? ਕਹਿੰਦੇ 42 ਸਾਲ ਹੋ ਗਏ ਮੈਨੂੰ ਆਹ ਕੰਮ ਕਰਦੇ ਨੂੰ। ਮੈਂ ਕਹਿੰਦਾ ਵੀ ਉਮਰ ਹੀ ਲੰਘ ਗਈ ਬੰਦੇ ਦੀ। ਤੇ ਆਹ ਵੇਖੋ ਨਾਲ ਦੀ ਨਾਲ ਅੱਗ ਵੀ ਭਖਾਣੀ ਤੇ ਆਹ ਇੱਕ ਕੈਮੀਕਲ ਜਿਹਾ ਰੱਖਿਆ, ਉਸ ਨੂੰ ਗਰਮ ਕਰਨਾ। ਮੈਂ ਕਹਿੰਦਾ ਜੀ ਵੇਖ ਕੇ ਦੰਗ ਰਹਿ ਗਿਆ ਮੈਂ ਤੇ। ਤੇ ਸਾਡੇ ਸ਼ਹਿਰ ਸਮਾਣੇ ਵਿੱਚ ਹੈਗਾ ਇੱਕ ਦੋ ਸਾਡੇ ਵੀ ਬਰਤਨ ਪਏ ਸੀ, ਮੈਂ ਕਰਾਏ ਸੀ ਵੈਸੇ ਕਲੀ। ਤੇ ਬੜੀ ਯਾਨੀ ਕਿ ਘਾਲਣਾ ਘਾਲਣੀ ਪੈਂਦੀ ਹੈ ਭਾਈ ਇੱਕ ਇੱਕ ਬਰਤਨ ਨੂੰ ਚਿੱਟਾ ਕੱਢਣ ਲੱਗੇ। ਅੱਜ ਕੱਲ੍ਹ ਤਾਂ ਮੈਂ ਕਹਿੰਦਾ ਸਟੀਲ ਹੈ ਤੇ ਵਿਮ ਲਿਕੁਇਡ ਤੱਕ ਆ ਗਏ ਨੇ ਸਾਡੇ ਹੱਥਾਂ 'ਚ, ਮਾੜੀ ਜਿਹੀ ਕੀਤੀ ਸਪਰੇਅ ਤੇ ਚੱਲ। ਕਿੰਨਾ ਯਾਨੀ ਕਿ ਆਸਾਨ ਹੋ ਗਿਆ ਕੰਮ, ਲੇਕਿਨ ਸਾਡੇ ਫਿਰ ਵੀ ਰੁਝੇਵੇਂ ਵੱਧ ਗਏ ਨੇ, ਸਾਰੇ ਕੰਮ ਆਸਾਨ ਹੋ ਗਏ ਨੇ। ਹੌਲੀ ਹੌਲੀ ਅਸੀਂ ਮਤਲਬ ਨਾ ਬਿਜ਼ੀ ਵੀ ਹੋਈ ਜਾਂਦੇ ਹਾਂ। ਤੇ ਡਿਸ਼ ਵਾਸ਼ਰ ਆ ਗਏ ਨੇ ਅੱਜ ਕੱਲ੍ਹ ਤਾਂ, ਕਿ ਚੀਨੀ ਦੇ ਕੱਚ ਦੇ ਬਰਤਨ ਵੀ ਮਸ਼ੀਨ ਧੋ ਦਿੰਦੀ ਹੈ ਭਾਈ, ਤੇ ਬੜੇ ਆਸਾਨ ਹੋ ਗਿਆ। ਲੇਕਿਨ ਫਿਰ ਵੀ ਮਤਲਬ ਭਾਂਡੇ ਮਾਂਜਣਾ ਤਾਂ ਅੱਜ ਕੱਲ੍ਹ ਫਿਰ ਵੀ ਔਖਾ ਹੋ ਗਿਆ ਨਾ। ਤੇ ਜਦੋਂ ਕੈਂਹ ਦੇ ਬਰਤਨ ਇਸ ਤਰ੍ਹਾਂ ਯਾਨੀ ਕਿ ਰਗੜ ਰਗੜ ਕੇ ਰੇਤ ਨਾਲ ਸੁਆਹ ਨਾਲ ਬੀਬੀਆਂ ਮਾਂਜਦੀਆਂ ਸਨ, ਉਹ ਵੀ ਦਿਨ ਕਿਆ ਸਨ। ਤੇ ਇਹ ਮੈਨੂੰ ਇੱਕ ਨਾ ਬੜਾ ਲੱਗਿਆ ਕਿ ਮੈਂ ਮਤਲਬ ਜਿੰਨਾ ਚਿਰ ਵੀਡੀਓ ਬਣਾਉਂਦਾ ਰਿਹਾ 20-25 ਮਿੰਟ, ਮੈਨੂੰ ਇੱਦਾਂ ਲੱਗਿਆ ਕਿ ਮੈਂ 2023 'ਚ ਹੈ ਹੀ ਨਹੀਂ। ਅੱਜ ਦੇ ਸਮੇਂ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਘਰੋਂ ਭਾਂਡੇ ਲੈ ਕੇ ਆਵੇ ਤੋੜਾ ਭਰ ਕੇ ਤੇ ਵੀ ਕਲੀ ਕਰਦੇ, ਕੋਈ ਹੈ ਹੀ ਨਹੀਂ ਕਲੀ ਕਰਨ ਵਾਲਾ ਭਾਂਡਾ। ਹਰੇਕ ਦੇ ਘਰ ਕੋਈ ਪੇਟੀ 'ਚ ਇੱਕ ਅੱਧੀ ਕੋਈ ਗਾਗਰ ਸ਼ਾਗਰ ਪਈ ਹੋਣੀ, ਕੋਈ ਪਤੀਲਾ ਪਿਆ ਹੋਣਾ, ਤੇ ਉਹਨੂੰ ਵਰਤੋਂ 'ਚ ਵੀ ਘੱਟ ਲਿਆਂਦਾ ਜਾਂਦਾ। ਤੇ ਅੱਜ ਕੱਲ੍ਹ ਤਾਂ ਬਸ ਉਹ ਸਿਲਵਰ ਦੇ ਭਾਂਡੇ ਕਈ ਚੱਲ ਪਏ ਨੇ ਤੇ ਸਟੀਲ ਤਾਂ ਚਲੋ ਹੈ ਹੀ ਹੈ। ਤੇ ਆਹ ਵੇਖੋ, ਆਹ ਵੇਖੀ ਹੁਣ ਆਹ ਜਿਹੜੀ ਸਗਲੀ ਹੈ, ਇਹਦਾ ਕੀ ਹਾਲ ਹੁੰਦਾ, ਕਦੇ ਗਰਮ ਕਰੋ ਕਦੇ ਉੱਤੇ। ਤੁਸੀਂ ਵੇਖੋ ਸਹੀ ਬਾਬਾ ਜੀ ਦੀ ਪ੍ਰੋਸੈਸ ਵੇਖੋ, ਇਹ ਨਹੀਂ ਹੈ ਵੀ ਇੱਕ ਚੀਜ਼ ਹੈ ਇਹਦੇ ਕੋਲ, ਬਾਬੇ ਕੋਲ ਵੀ ਕੈਮੀਕਲ ਲਾਇਆ, ਹੱਥ ਫੇਰਿਆ ਤੇ ਚਲੋ ਜੀ ਕਲੀ ਹੋ ਗਈ। ਮਤਲਬ 20 ਤੋਂ 25 ਮਿੰਟ ਇੱਕ ਬਰਤਨ ਨੂੰ ਲੱਗ ਜਾਂਦੇ ਨੇ। ਆਹ ਦੇਖੋ, ਉਹ ਜਿਵੇਂ ਉਹ ਨਿੱਕੀ ਜਿਹੀ ਕਟੋਰੀ ਹੋਈ ਸੀ ਨਾ ਚਿੱਟੀ, ਮੈਂ ਕਹਿਣਾ ਚਾਂਦੀ ਵਾਂਗੂ ਚਮਕਣ ਲਾ ਦਿੰਦੇ ਨੇ ਭਾਂਡੇ। ਅਤੇ ਅੱਜ ਕੱਲ੍ਹ ਤਾਂ ਬੜਾ ਕੰਮ ਆਸਾਨ ਹੋ ਗਿਆ, ਇਸ ਕਰਕੇ ਸਾਡਾ ਸਮਾਂ ਥੋੜ੍ਹਾ ਜਿਹਾ ਘੱਟ ਇਹਨਾਂ ਚੀਜ਼ਾਂ ਦੇ ਵੱਲ। ਪਰ ਕਹਿੰਦੇ ਵੀ ਅੱਜ ਕੱਲ੍ਹ ਸਟੀਲ ਤਾਂ ਹੈ ਹੀ ਹੈ ਜਾਂ ਕੱਚ ਦੇ ਬਰਤਨ ਯੂਜ਼ ਕਰੋ, ਆਹ ਸਿਲਵਰ ਤਾਂ ਬਿਲਕੁਲ ਨਾ ਯੂਜ਼ ਕਰੋ, ਤੁਹਾਡੇ ਘਰ 'ਚ ਹੋਣਾ ਹੀ ਨਹੀਂ ਚਾਹੀਦਾ ਸਿਲਵਰ, ਖਾਸ ਕਰਕੇ ਜਿਹੜਾ ਖੁਰਦਾ ਹੋਵੇ ਸਿਲਵਰ। ਮੈਂ ਕਹਿੰਦਾ ਕਿ ਸਰੀਰ ਨੂੰ ਗਾਲ ਕੇ ਰੱਖ ਦੇਗਾ। ਪਰ ਐਂ ਹੀ ਏ, ਕੌਣ ਸਮਝਾਵੇ। ਇੱਕ ਘਰਾਂ ਦੇ ਵਿੱਚ ਚੀਨੀ ਨਹੀਂ ਹੋਣੀ ਚਾਹੀਦੀ, ਇੱਕ ਘਰਾਂ ਦੇ ਵਿੱਚ ਚੀਨੀ ਨਹੀਂ ਹੋਣੀ ਚਾਹੀਦੀ, ਦੂਜਾ ਰਿਫਾਇੰਡ ਅਤੇ ਡਾਲਡਾ ਨਹੀਂ ਹੋਣਾ ਚਾਹੀਦਾ ਅਤੇ ਸਿਲਵਰ ਦੇ ਭਾਂਡੇ ਨਹੀਂ ਹੋਣੇ ਚਾਹੀਦੇ। ਬਾਬਾ ਜੀ ਦੀ ਘਾਲਣਾ ਨੂੰ ਪ੍ਰਣਾਮ ਹੈ ਭਾਈ।